ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਪਿਆਰੇ ਬੱਚਿਓ, ਅੱਜ PAS preparation team ਤੁਹਾਡੇ ਲਈ ਲੈ ਕੇ ਆਈ ਹੈ ਤੁਹਾਡੀ ਜਮਾਤ ਪੰਜਵੀਂ ਵਿਸ਼ਾ ਵਾਤਾਵਰਨ ਦੀ ਵਰਕਸ਼ੀਟ ਨੰਬਰ ਪੰਜ ਦੇ ਪ੍ਰਸ਼ਨ ਉੱਤਰ। ਤੇ ਆਓ ਆਪਾਂ ਛੇਵੇਂ ਪ੍ਰਸ਼ਨ ਤੋਂ ਸ਼ੁਰੂ ਕਰਦੇ ਹਾਂ। ਤੁਹਾਡਾ ਪਹਿਲਾ ਪ੍ਰਸ਼ਨ ਬੇਟਾ ਕਰਦੇ ਹਾਂ। ਪਹਿਲਾ ਪ੍ਰਸ਼ਨ ਕਰਾਂਗੇ, ਹੜ੍ਹ ਆਉਣ ਦੇ ਕਾਰਨ। ਹੜ੍ਹ ਆਉਣ ਦੇ ਕਾਰਨ ਕੀ ਨੇ? ਤਾਂ ਪਹਿਲਾਂ ਆਪਾਂ ਦੇਖਾਂਗੇ ਊੜਾ ਆਪਸ਼ਨ 'ਚ ਤੁਹਾਡਾ ਦਿੱਤਾ, ਫਸਲਾਂ ਵਧੀਆ ਹੁੰਦੀਆਂ ਹਨ। ਦੂਸਰਾ ਹੈਗਾ, ਫਸਲਾਂ ਤਬਾਹ ਹੋ ਜਾਂਦੀਆਂ ਹਨ। ਈੜੀ ਹੈਗਾ, ਫਸਲਾਂ ਨੂੰ ਪਾਣੀ ਮਿਲ ਜਾਂਦਾ ਹੈ। ਸੱਸਾ ਬੇਟਾ ਹੈਗਾ, ਉਪਰੋਕਤ ਸਾਰਾ ਕੁਝ। ਤਾਂ ਬੇਟਾ ਜਦੋਂ ਹੜ੍ਹ ਆ ਜਾਂਦੇ ਆ ਤੇ ਉਹਦੇ ਕਾਰਨ ਕੀ ਹੋ ਜਾਂਦਾ ਗਾ? ਫਸਲਾਂ ਕੀ ਹੋ ਜਾਂਦੀਆਂ? ਤਬਾਹ ਹੋ ਜਾਂਦੀਆਂ। ਆਪਣਾ ਆੜਾ ਆਪਸ਼ਨ ਸਹੀ ਹੋਵੇਗਾ। ਅੱਗੇ ਬੇਟਾ ਤੁਹਾਡਾ ਸੱਤਵਾਂ ਨੰਬਰ ਕਰਦੇ ਆਪਾਂ। ਮੋਹਨ ਦੇ ਪਿੰਡ ਵਿੱਚ ਨਹਿਰ ਟੁੱਟ ਜਾਣ ਕਰਕੇ ਸਾਰਾ ਪਿੰਡ ਪਾਣੀ ਨਾਲ ਭਰ ਗਿਆ। ਮੋਹਨ ਨੂੰ, ਇਹ ਵਾਰ ਖਾਲੀ ਥਾਂ ਹੋਈ, ਮੋਹਨ ਨੂੰ ਕੀ ਕਰਨਾ ਚਾਹੀਦਾ? ਊੜਾ ਆਪਸ਼ਨ ਬੇਟਾ, ਪਾਣੀ ਵਿੱਚ ਨਹਾਉਣਾ ਚਾਹੀਦਾ ਹੈ। ਐੜਾ ਆਪਸ਼ਨ, ਪਾਣੀ ਪੀਣਾ ਚਾਹੀਦਾ ਹੈ। ਈੜੀ ਆਪਸ਼ਨ, ਪਾਣੀ ਵਿੱਚੋਂ ਨਿਕਲਣ ਲਈ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਸੱਸਾ, ਕੁਝ ਨਹੀਂ ਕਰਨਾ ਚਾਹੀਦਾ। ਤਾਂ ਬੇਟਾ ਕੀ ਆ, ਉਹਨੂੰ ਕੀ ਕਰਨਾ ਚਾਹੀਦਾ? ਪਾਣੀ ਵਿੱਚੋਂ ਨਿਕਲਣ ਲਈ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਈੜੀ ਆਪਸ਼ਨ ਆਪਣਾ ਸਹੀ ਹੈ। ਅੱਗੇ ਬੇਟਾ ਅੱਠਵਾਂ ਪ੍ਰਸ਼ਨ ਤੁਹਾਡਾ ਦੇਖਦੇ ਹਾਂ। ਹੜ੍ਹ ਆਉਣ ਕਰਕੇ, ਹੜ੍ਹ ਆਉਣ ਕਰਕੇ ਕੀ ਹੁੰਦਾ ਬੇਟਾ? ਲੋਕਾਂ ਦੇ ਘਰ ਉੱਜੜ ਜਾਂਦੇ ਨੇ। ਐੜਾ ਆਪਸ਼ਨ, ਲੋਕਾਂ ਦੇ ਘਰ ਪੱਕੇ ਹੋ ਜਾਂਦੇ ਨੇ। ਈੜੀ ਆਪਸ਼ਨ, ਲੋਕਾਂ ਦੇ ਘਰ ਵੱਡੇ ਹੋ ਜਾਂਦੇ ਹਨ। ਸੱਸਾ, ਉਪਰੋਕਤ ਵਿੱਚੋਂ ਕੁਝ ਨਹੀਂ। ਤਾਂ ਬੇਟਾ ਜਦੋਂ ਹੜ੍ਹ ਆ ਜਾਂਦੇ ਆ ਤਾਂ ਲੋਕਾਂ ਦੇ ਘਰ ਕੀ ਆ? ਉੱਜੜ ਜਾਂਦੇ ਆ, ਯਾਨੀ ਕਿ ਊੜਾ ਆਪਸ਼ਨ ਆਪਣਾ ਸਹੀ ਹੈ। ਅੱਗੇ ਬੇਟਾ ਕੀ ਨੌਵਾਂ, ਕੁਦਰਤੀ ਆਫਤਾਂ ਆਉਣ ਵਿੱਚ, ਕੁਦਰਤੀ ਆਫਤਾਂ ਜਦੋਂ ਆਉਂਦੀਆਂ ਹਨ ਤੇ ਉਹਦੇ ਵਿੱਚ ਕਿਹਦਾ ਹੱਥ ਹੁੰਦਾ? ਯਾਨੀ ਕਿ ਇਹ ਪੁੱਛਿਆ, ਮਨੁੱਖ ਦਾ ਹੱਥ ਹੁੰਦਾ ਹੈ, ਐੜਾ ਕਿਸੇ ਦੇ ਵੱਸ ਨਹੀਂ, ਈੜੀ ਆਪਸ਼ਨ ਡਾਕਟਰਾਂ ਦਾ ਹੱਥ ਹੁੰਦਾ ਹੈ, ਸੱਸਾ ਆਪਸ਼ਨ ਜਾਨਵਰਾਂ ਦਾ ਹੱਥ ਹੁੰਦਾ। ਤਾਂ ਬੇਟਾ ਜਿਹੜੀਆਂ ਕੁਦਰਤੀ ਆਫਤਾਂ, ਇਹਦੇ ਵਿੱਚ ਕਿਸੇ ਦਾ ਹੱਥ ਨਹੀਂ ਹੁੰਦਾ, ਕਿਸੇ ਦੇ ਇਹ ਵੱਸ ਨਹੀਂ ਹੁੰਦੀਆਂ, ਤੇ ਆੜਾ ਆਪਸ਼ਨ ਆਪਣਾ ਸਹੀ ਹੈ। ਅੱਗੇ ਬੇਟਾ ਦਸ ਨੰਬਰ ਤੁਹਾਡਾ ਕਰਦੇ ਹਾਂ। ਹੇਠ ਲਿਖਿਆਂ ਵਿੱਚੋਂ ਪਾਣੀ ਦੇ ਸੋਮੇ ਦੱਸੋ। ਪਹਿਲੀ ਆਪਸ਼ਨ ਪਾਣੀ, ਐੜਾ ਤਲਾਬ, ਤੀਸਰਾ ਨਹਿਰਾਂ, ਚ ਸੱਸਾ ਕੀ ਹੈ? ਉਪਰੋਕਤ ਸਾਰੇ। ਤੇ ਇਹਦਾ ਸਹੀ ਉੱਤਰ ਕੀ ਹੈ ਬੇਟਾ? ਇਹ ਸਾਰੇ ਹੀ ਪਾਣੀ ਦੇ ਸੋਮੇ ਨੇ, ਉਪਰੋਕਤ ਸਾਰੇ ਆਪਣਾ ਉੱਤਰ ਆਵੇਗਾ। ਉਮੀਦ ਹੈ ਬੇਟਾ ਤੁਸੀਂ ਧਿਆਨ ਨਾਲ ਵਾਰ-ਵਾਰ ਇਹਦਾ ਅਭਿਆਸ ਕਰੋਗੇ। ਧੰਨਵਾਦ।